ਕੀਤਾ ਆਪਣੀ ਕਿਰਤ ਕਮਾਈ ਕੁਲਚੇ ਦੀ ਤੇ ਨਾਲ ਹੀ ਬੱਚਿਆਂ ਨੂੰ Gurbani ਨਾਲ ਜੋੜਨ ਦਾ ਜੋ ਕੰਮ ਹੈ ਉਹ ਸ਼ੁਰੂ ਕੀਤਾ ਸੀ। Chaupai Sahib ਸੁਣਾਉਣ ਨੂੰ 3 ਦਿਨ Kulcha Free, ਜਪਜੀ ਸਾਹਿਬ ਸੁਣਾਉਣ ਵਾਲੇ ਨੂੰ 8 ਦਿਨ Kulcha Free, ਜਾਪ ਸਾਹਿਬ ਸੁਣਾਉਣ ਵਾਲੇ ਨੂੰ 30 ਦਿਨ Kulcha Free, ਤੇ ਜਿਹੜਾ ਕੰਠ ਦਮਾਲਾ ਸਾਹਿਬ ਬੰਨ੍ਹਦਾ, ਜਿਵੇਂ ਦਸਤਾਰਾ ਬਿਨਾਂ ਸੀਸੇ ਤੋਂ ਬੰਨ੍ਹਦਾ, ਤੇ ਉਸ ਨੂੰ ਅਸੀਂ 5 ਦਿਨ Kulcha Free ਦਿੰਦੇ ਹਾਂ। ਤਾਂ ਰੈਗੂਲਰ ਹੀ ਬੱਚੇ ਆਉਂਦੇ ਰਹਿੰਦੇ ਆ, ਰੋਜ਼ਾਨਾ ਹੀ ਕੋਈ ਨਾ ਕੋਈ ਬੱਚਾ ਸਾਨੂੰ ਸੁਣਾ ਕੇ ਜਾਂਦਾ ਪਾਠ, ਕੋਈ ਨਾ ਕੋਈ ਪਾਠ ਜ਼ਰੂਰ ਸੁਣਾ ਕੇ ਜਾਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਿਧਾਂਤ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹਨਾ ਜੀ। ਤੇ ਇਹ ਤਿੰਨੇ ਸਿਧਾਂਤਾਂ ਤੇ ਪਹਿਰਾ ਦੇ ਰਹੇ, ਨਾਲ ਨਾਲ ਨਾਮ ਜਪੀ ਜਾਂਦੇ ਆ ਤੇ ਨਾਲ ਨਾਲ ਆਪਣਾ ਕਿਰਤ ਬਿਰਤ ਕਰੀ ਜਾਂਦੇ ਆ।
ਮਤਲਬ ਕਿਸ ਤਰ੍ਹਾਂ ਲੱਗਦਾ ਜਦੋਂ ਬੱਚੇ ਆਉਂਦੇ ਨੇ ਉਰੇ ਆ ਕੇ, ਹਨਾ, ਮਹਾਰਾਜ ਦਾ ਉਹ ਸਾਰੇ ਸੁਣਾ ਕੇ ਜਾਂਦੇ, ਸ਼ਬਦ ਵਗੈਰਾ ਸੁਣਾਉਂਦੇ ਨੇ ਜਦੋਂ ਆ ਕੇ, ਹਨਾ, ਦਿਲ ਨੂੰ ਕਿਸ ਤਰ੍ਹਾਂ ਦਾ ਲੱਗਦਾ ਜੀ?
ਬਹੁਤ ਚੰਗਾ ਲੱਗਦਾ ਮਹਾਰਾਜ। ਇੱਕ ਤਾਂ ਦੇਖੋ, ਜਿਹੜੀ ਸਥਾਨ ਤੇ ਅਸੀਂ ਕਿਰਤ ਕਰ ਰਹੇ ਹਾਂ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਇਹ ਸਥਾਨ ਸੁੱਚਾ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਤੇ ਬਾਕੀ ਕਿਰਤ ਜਿੱਥੇ ਨਾਮ ਜਪਿਆ ਜਾਂਦਾ ਉੱਥੇ ਤਾਂ ਫਿਰ ਆਪੇ ਬਰਕਤ ਰਹੂ।
Jagbani TV ਦੇਖ ਰਹੇ ਹੋ ਤੁਸੀਂ। ਲਗਾਤਾਰ ਸਿੱਖੀ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੇ ਲਈ ਪਟਿਆਲਾ ਦੇ ਨੌਜਵਾਨਾਂ ਨੇ ਇੱਕ ਵੱਡਾ ਕਦਮ ਚੁੱਕਿਆ ਹੈ। ਦੱਸਦੇ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਇੱਕ ਵੱਡੀ ਪਹਿਲ ਕਦਮੀ ਜਿਹੜੀ ਆ ਅੱਜ ਤੋਂ 10 ਸਾਲ ਪਹਿਲਾਂ ਕੀਤੀ ਸੀਗੀ। ਤਾਂ 10 ਸਾਲ ਤੋਂ ਇੱਥੇ ਕੁਲਚੇ ਦੀ ਰੇਹੜੀ ਚੱਲ ਰਹੀ ਹੈ। ਤਾਂ ਨੌਜਵਾਨਾਂ ਨੂੰ ਇਸ ਥਾਂ ਦੇ ਉੱਪਰ ਕੁਲਚੇ ਜਿਹੜੇ ਨੇ ਫ੍ਰੀ ਖਵਾਏ ਜਾਂਦੇ ਨੇ। ਜਿਹੜੇ ਨੌਜਵਾਨ ਬੱਚੇ ਇੱਥੇ ਆ ਕੇ ਇਹਨਾਂ ਬਾਈ ਜੀ ਹੁਣਾਂ ਨੂੰ ਤੁਸੀਂ ਇਹ ਪੋਸਟਰ ਦੇਖੋਗੇ ਕਿ ਸਿੰਘ ਕੁਲਚਾ ਭੰਡਾਰ, Chaupai Sahib ਦਾ ਪਾਠ ਸੁਣਾਉਣ ਵਾਲੇ ਨੂੰ 3 ਦਿਨ Kulcha Free, ਜਪਜੀ ਸਾਹਿਬ ਦਾ ਪਾਠ ਸੁਣਾਉਣ ਵਾਲੇ ਨੂੰ 8 ਦਿਨ Kulcha Free, ਤਾਂ ਇਸ ਦੇ ਨਾਲ ਹੀ ਜਾਪੂ ਸਾਹਿਬ ਜੀ ਦਾ ਪਾਠ ਸੁਣਾਉਣ ਵਾਲੇ ਨੂੰ 30 ਦਿਨ Kulcha Free, ਕੰਠ ਦੁਮਾਲਾ ਸਜਾਉਣ ਵਾਲੇ ਨੂੰ 5 ਦਿਨ Kulcha Free. ਤਾਂ ਪਟਿਆਲਾ ਦੇ ਤੂਫਾਨ ਸਿੰਘ ਹੋਣਾ ਨੇ ਇਹ ਵੱਡਾ ਕਦਮ ਜਿਹੜਾ ਹੈ ਚੁੱਕਿਆ। ਇਸ ਥਾਂ ਦੇ ਉੱਪਰ ਪਿਛਲੇ 10 ਸਾਲ ਤੋਂ ਕੁਲਚੇ ਦੀ ਰੇਹੜੀ ਜਿਹੜੀ ਹੈ ਇਹਨਾਂ ਨੇ ਲਗਾਈ ਹੋਈ ਹੈ, ਜਿਸ ਥਾਂ ਦੇ ਉੱਪਰ ਇਹ ਕੁਲਚਾ ਵੇਚ ਕੇ ਜਿਹੜੀ ਮਿਹਨਤ ਕਰ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਵੀ ਇੱਕ ਵੱਡੀ ਜਿਹੜੀ ਪਹਿਲ ਕਦਮੀ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ 10 ਸਾਲ ਤੋਂ ਅਸੀਂ ਇਸੇ ਤਰ੍ਹਾਂ ਕੁਲਚਾ ਲਗਾ ਰਹੇ ਹਾਂ ਇਸੀ ਥਾਂ ਦੇ ਉੱਪਰ। ਤਾਂ ਜਿੱਥੇ ਲੋਕ ਨੌਜਵਾਨ ਜਿਹੜੇ ਨੇ ਕੁਲਚਾ ਖਾਣ ਦੇ ਲਈ ਇੱਥੇ ਪਹੁੰਚਦੇ ਨੇ, ਤਾਂ ਉੱਥੇ ਹੀ ਸਿੱਖੀ ਦੇ ਨਾਲ ਨੌਜਵਾਨਾਂ ਨੂੰ ਜੋੜਨ ਦੇ ਲਈ ਅਸੀਂ ਇਹ ਕੰਮ ਜਿਹੜਾ ਇਹ ਕਰਦੇ ਹੋਏ ਆ ਰਹੇ ਹਾਂ। ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਥੇ ਲੋਕ ਵੀ ਪਹੁੰਚੇ ਹੋਏ ਨੇ ਜਿਹੜੇ ਕੁਲਚੇ ਖਾਣ ਦੇ ਲਈ ਪਹੁੰਚਦੇ ਨੇ ਅਤੇ ਇਹਨਾਂ ਦੀ ਸ਼ਲਾਘਾ ਵੀ ਕਰਦੇ ਨੇ ਕਿ ਇਹ ਲਗਾਤਾਰ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇ ਤੇ ਸਿੱਖੀ ਹੀ ਪ੍ਰਚਾਰ ਕਰਨਾ ਇਹਨਾਂ ਦਾ ਮੇਨ ਮੋਟਿਵ ਹੈ। ਗੱਲਬਾਤ ਕਰਦੇ ਹਾਂ, ਤੂਫਾਨ ਸਿੰਘ ਹੁਣ ਸਾਡੇ ਨਾਲ ਨੇ। ਬਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਬਈ ਇਹ ਕਿਸ ਤਰ੍ਹਾਂ ਪਹਿਲ ਕਦਮੀ ਕਿਸ ਤਰ੍ਹਾਂ ਹੋਈ, ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ?
ਇਹ ਨਾ ਹੀ ਸਾਡੇ ਉਰੇ ਪਟਿਆਲਾ ਜ਼ਿਲ੍ਹੇ ਦੇ ਜਥੇਦਾਰ ਨੇ, ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਤੋਂ। ਤਕਰੀਬਨ ਅੱਜ ਤੋਂ 10 ਸਾਲ ਪਹਿਲਾਂ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ, ਆਪਣੀ ਕਿਰਤ ਕਮਾਈ ਕੁਲਚੇ ਦੀ ਤੇ ਨਾਲ ਹੀ ਬੱਚਿਆਂ ਨੂੰ Gurbani ਨਾਲ ਜੋੜਨ ਦਾ ਜੋ ਕੰਮ ਹੈ ਉਹ ਸ਼ੁਰੂ ਕੀਤਾ ਸੀ। Chaupai Sahib ਸੁਣਾਉਣ ਨੂੰ 3 ਦਿਨ Kulcha Free, ਜਪਜੀ ਸਾਹਿਬ ਸੁਣਾਉਣ ਵਾਲੇ ਨੂੰ 8 ਦਿਨ Kulcha Free, ਜਾਪ ਸਾਹਿਬ ਸੁਣਾਉਣ ਵਾਲੇ ਨੂੰ 30 ਦਿਨ Kulcha Free, ਤੇ ਜਿਹੜਾ ਕੰਠ ਦਮਾਲਾ ਸਾਹਿਬ ਬੰਨ੍ਹਦਾ, ਜਿਵੇਂ ਦਸਤਾਰਾ ਬਿਨਾਂ ਸੀਸੇ ਤੋਂ ਬੰਨ੍ਹਦਾ, ਤੇ ਉਸ ਨੂੰ ਅਸੀਂ 5 ਦਿਨ Kulcha Free ਦਿੰਦੇ ਹਾਂ।
ਜਿਸ ਤਰ੍ਹਾਂ ਸ਼ੁਰੂਆਤ ਕੀਤੀ ਇੱਥੇ ਹੈ ਨਾ ਤੁਸੀਂ, ਅਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹੋ ਹੁੰਦਾ ਹੈ ਕਿ ਭਾਈ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਿਆ ਜਾਵੇ, ਸਿੱਖੀ ਧਰਮ ਦੇ ਨਾਲ ਜੋੜਿਆ ਜਾਵੇ, ਹੈ ਨਾ, ਕਿ ਉਹ ਗਲਤ ਪਾਸੇ ਨਾ ਜਾਣ, ਹੈ ਨਾ।
ਜੀ।
ਤੁਸੀਂ ਵੀ ਇਹ ਉਹ ਕੰਮ ਕਰ ਰਹੇ ਹੋ, ਸਿੱਖੀ ਪ੍ਰਚਾਰ ਕਰ ਰਹੇ ਹੋ, ਹੈ ਨਾ। ਕਿੰਨੇ ਕੁ ਨੌਜਵਾਨ ਬੱਚੇ ਹੁਣ ਤੱਕ ਤੁਹਾਡੇ ਕੋਲ ਆਏ ਨੇ, ਜਪਜੀ ਸਾਹਿਬ ਦਾ ਪਾਠ ਸੁਣਾ ਕੇ ਗਏ ਨੇ ਇੱਥੇ ਆ ਕੇ?
ਤਕਰੀਬਨ ਸਾਨੂੰ ਉਰੇ 10 ਸਾਲ ਹੋ ਚੁੱਕੇ ਨੇ ਤੇ ਉਹਨਾਂ ਦੀ ਅਸੀਂ ਗਿਣਤੀ ਤਾਂ ਨਹੀਂ ਚਲੋ ਕਰ ਸਕਦੇ। ਜਿਵੇਂ ਵੀ ਨੇੜੇ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਆ, ਇੱਥੇ ਗੁਰਮਤਿ ਦੇ ਕੈਂਪ ਲੱਗਦੇ ਨੇ, ਤਾਂ ਰੈਗੂਲਰ ਹੀ ਬੱਚੇ ਆਉਂਦੇ ਰਹਿੰਦੇ ਆ। ਰੋਜ਼ਾਨਾ ਹੀ ਕੋਈ ਨਾ ਕੋਈ ਬੱਚਾ ਸਾਨੂੰ ਸੁਣਾ ਕੇ ਜਾਂਦਾ ਪਾਠ, ਕੋਈ ਨਾ ਕੋਈ ਪਾਠ ਜ਼ਰੂਰ ਸੁਣਾ ਕੇ ਜਾਂਦੇ ਨੇ। ਹਾਂਜੀ
ਤੁਸੀਂ ਕਿਹਾ ਸਿੱਖੀ ਹੀ ਉਸ ਦਾ ਪ੍ਰਚਾਰ ਕਰਨਾ ਨਾ ਤੁਹਾਡਾ ਮੇਨ ਮੋਟਿਵ ਹੈ।
ਜੀ।
ਕੁਲਚੇ ਦਾ ਕੰਮ ਵੀ ਤੁਸੀਂ ਨਾਲ ਨਾਲ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਹੈ ਨਾ, ਵਧੀਆ ਮਿਹਨਤ ਚੱਲਦੀ ਪਈ ਹੈ, ਕੰਮ ਵਧੀਆ ਚੱਲ ਰਿਹਾ।
ਜੀ ਜੀ। ਹਾਂਜੀ ਹਾਂਜੀ, ਕਿਰਪਾ ਹੀ ਮਹਾਰਾਜ ਦੀ।
ਹਾਂ।
ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਿਧਾਂਤ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹਨਾ ਜੀ। ਤੇ ਇਹ ਤਿੰਨੇ ਸਿਧਾਂਤਾਂ ਤੇ ਪਹਿਰਾ ਦੇ ਰਹੇ, ਨਾਲ ਨਾਲ ਨਾਮ ਜਪੀ ਜਾਂਦੇ ਆ ਤੇ ਨਾਲ ਨਾਲ ਆਪਣਾ ਕਿਰਤ ਬਿਰਤ ਕਰੀ ਜਾਂਦੇ ਆ ਜੀ।
ਜਦੋਂ ਪਰਿਵਾਰ ਇੱਥੇ ਪਹੁੰਚਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਆਣਾ, ਜਿਵੇਂ ਤੁਸੀਂ ਕਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਕੈਂਪ ਲੱਗਦੇ ਨੇ ਇੱਥੇ ਬੱਚੇ ਆਉਂਦੇ ਨੇ ਨਾ, ਉਹਨਾਂ ਦੇ ਪਰਿਵਾਰ ਵੀ ਨਾਲ ਆਉਂਦੇ ਹੋਣਗੇ, ਉਹ ਕਾਫੀ ਸ਼ਲਾਘਾ ਕਰਦੇ ਹੋਣਗੇ ਉਰੇ ਆ ਕੇ ਕਿ ਬਈ ਬਹੁਤ ਵਧੀਆ ਕਦਮ ਹੈ।
ਜੀ ਹਾਂਜੀ, ਬਹੁਤ ਪ੍ਰਸ਼ੰਸਾ ਕਰਦੇ ਨੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ। ਵੈਸੇ ਤਾਂ ਚਲੋ ਬੱਚਿਆਂ ਨੂੰ ਖਾਣ ਪੀਣ ਦਾ ਹੀ ਸ਼ੌਂਕ ਹੁੰਦਾ, ਛੋਟੇ ਬੱਚਿਆਂ ਦਾ ਜ਼ਿਆਦਾਤਰ ਇਹ ਮੰਨਿਆ ਗਿਆ, ਬੱਚੇ ਖਾਣ ਪੀਣ ਦਾ ਸ਼ੌਂਕ ਰੱਖਦੇ ਨੇ। ਤੇ ਅੱਜ ਕੱਲ੍ਹ ਇਹਨਾਂ ਦਾ ਯੁੱਗ ਚੱਲ ਰਿਹਾ ਕੁਲਚੇ, ਬਰਗਰ, ਪੀਜ਼ਾ ਵਗੈਰਾ ਦਾ, ਹੈ ਨਾ ਜੀ। ਤੇ ਇਸ ਕਰਕੇ ਬਸ ਨਾਲੇ ਆਪਣਾ ਕੰਮ ਚੱਲੀ ਜਾਂਦਾ ਜੀ ਤੇ ਨਾਲੇ ਮਹਾਰਾਜ ਦੀ ਬਾਣੀ ਸੁਣਾ ਜਾਂਦੀ ਆ ਫੌਜ ਆ ਕੇ ਜੀ ਉਰੇ, ਤੇ ਬਾਕੀ ਬੱਚੇ ਛਕ ਜਾਂਦੇ ਆ ਜੀ ਕੁਲਚੇ।
ਮਤਲਬ ਕਿਸ ਤਰ੍ਹਾਂ ਲੱਗਦਾ ਜਦੋਂ ਬੱਚੇ ਆਉਂਦੇ ਨੇ ਉਰੇ ਆ ਕੇ, ਹਨਾ, ਮਹਾਰਾਜ ਦਾ ਉਹ ਸਾਰੇ ਸੁਣਾ ਕੇ ਜਾਂਦੇ ਨੇ, ਸ਼ਬਦ ਵਗੈਰਾ ਸੁਣਾਉਂਦੇ ਨੇ ਜਦੋਂ ਆ ਕੇ, ਹਨਾ, ਦਿਲ ਨੂੰ ਕਿਸ ਤਰ੍ਹਾਂ ਦਾ ਲੱਗਦਾ ਇੱਕ?
ਬਹੁਤ ਚੰਗਾ ਲੱਗਦਾ ਮਹਾਰਾਜ। ਇੱਕ ਤਾਂ ਦੇਖੋ ਜਿਹੜੀ ਸਥਾਨ 'ਤੇ ਅਸੀਂ ਕਿਰਤ ਕਰ ਰਹੇ ਹਾਂ ਉੱਥੇ ਬਾਣੀ ਪੜ੍ਹੀ ਜਾਂਦੀ ਆ, ਇਹ ਸਥਾਨ ਸੁੱਚਾ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਤੇ ਬਾਕੀ ਕਿਰਤ ਜਿੱਥੇ ਨਾਮ ਜਪਿਆ ਜਾਂਦਾ ਉੱਥੇ ਤਾਂ ਫਿਰ ਆਪੇ ਬਰਕਤ ਰਹੂਗੀ। ਹਾਂਜੀ।
ਤੇ ਨਾਲ ਕੌਣ ਕੌਣ ਹੁੰਦਾ ਇੱਥੇ ਤੁਹਾਡੇ?
ਇੱਥੇ ਹੀ ਮੇਰੇ ਨਾਲ ਵੱਡੇ ਭਰਾ ਨੇ ਸਾਡੇ ਜਥੇਦਾਰ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਪਟਿਆਲਾ, ਉਹ ਇੱਥੇ ਦੇ ਜਥੇਦਾਰ ਵੀ ਨੇ ਤੇ ਆਪਣਾ ਕਿਰਤ ਵੀ ਕਰਦੇ ਨੇ ਜੀ। ਹਾਂਜੀ।
ਤੇ ਨਾਲ ਕੋਈ ਹੋਰ ਵੀ ਸਾਥ ਦਿੰਦਾ ਉਰੇ ਰੇਹੜੀ ਦੇ ਉੱਪਰ?
ਹਾਂਜੀ, ਬਾਕੀ ਸਾਡੀਆਂ ਫੌਜਾਂ ਨੇ ਜੀ ਦਲ ਪੰਥ ਦੀਆਂ, ਸਾਡੇ ਤਕਰੀਬਨ ਦਲ ਪੰਥ ਦੇ ਵਿੱਚ 50 ਸਿੰਘ ਨੇ ਉਰੇ ਤੇ ਆਉਂਦੇ ਰਹਿੰਦੇ ਆ ਜੀ ਰੋਜ਼ਾਨਾ, ਰੋਜ਼ਾਨਾ ਹੀ ਆਉਂਦੇ।
ਤੇ ਇਹ ਵਾਰੀ ਰੱਖੀ ਵੀ ਹੈ ਵੀ ਅੱਜ ਤੁਸੀਂ ਲਗਾਉਣਾ ਤੇ ਕੱਲ ਉਹ ਖੜਨਗੇ ਉਰੇ?
ਨਹੀਂ ਨਹੀਂ, ਕੰਮ ਅਸੀਂ ਮਤਲਬ ਜਥੇਦਾਰ ਤੂਫਾਨ ਸਿੰਘ ਤੇ ਮੇਰਾ ਨਾਂ ਨਿਰੰਜਣ ਸਿੰਘ ਹੈ ਜੀ, ਤੇ ਅਸੀਂ ਦੋਨੋਂ ਹੀ ਕਰਦੇ ਹਾਂ ਉਰੇ ਕੰਮ। ਬਾਕੀ ਸਿੰਘ ਆਉਂਦੇ ਰਹਿੰਦੇ ਆ, ਮਿਲ ਜੁਲਦੇ ਰਹਿੰਦੇ ਆ ਤੇ ਉਰੇ ਆ ਜਾਂਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਹਾਂਜੀ,
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਨ ਲਈ, ਗੁਰੂ ਸਾਹਿਬ ਦੇ ਨਾਲ ਜੋੜਨ ਦੇ ਲਈ ਇਹ ਕਦਮ ਜਿਹੜਾ ਚੁੱਕਿਆ ਗਿਆ। ਇਹ ਤੇ ਬਾਈ ਜੀ ਹੋਣੀ ਪਹੁੰਚੇ ਨੇ ਕੁਲਚਾ ਖਾਣ ਦੇ ਲਈ। ਬਾਈ, ਸਭ ਤੋਂ ਪਹਿਲਾਂ ਤਾਂ ਕੁਲਚਾ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ। ਜੇ ਵਧੀਆ ਲੱਗਦਾ ਤਾਂ ਹੀ ਆਉਂਦੇ ਆ ਜੀ ਉਰੇ।
ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ ਇਸ ਥਾਂ ਦੇ ਉੱਪਰ?
ਮੈਂ ਜੀ 2-2.5 ਸਾਲ ਤਾਂ ਹੋਏ ਗਏ ਆਉਂਦੇ ਜਾਂਦੇ, ਕੁਲਚਾ ਖਾ ਕੇ ਜਾਣਾ ਹੀ ਜਾਣਾ। ਇੱਕ ਤਾਂ ਸੁੱਚਮ ਬਹੁਤ ਆ ਉਰੇ ਜੀ, ਇੱਕ ਗੁਰਸਿੱਖੀ ਦਾ ਉਰੇ ਬਹੁਤ ਵਧੀਆ, ਮਤਲਬ ਜਿਵੇਂ ਹੁਣ ਬੋਰਡ ਲਾਇਆ ਪਿਆ ਇਹਨਾਂ ਨੇ ਵੀ ਬਾਣੀ ਬਹੁਤ ਪੜ੍ਹੀ ਜਾਂਦੀ ਆ, ਵੀ ਉਹਦੇ ਕਰਕੇ ਬਰਕਤ ਬਹੁਤ ਆ। ਵੀ ਮੈਂ ਦਿਲੋਂ ਦੱਸ ਰਿਹਾ ਵੀ ਕੁਲਚਾ ਸਵਾਦ ਨਹੀਂ, ਇਹ Gurbani ਦੀ ਉਹ ਕਿਰਪਾ ਜੀ। ਜੇ ਆਪਾਂ ਕਹੀਏ ਨਾ ਵੀ Gurbani ਪੜ੍ਹ ਕੇ ਉਰੇ ਸੁੱਚਮ ਦਾ ਮਹਾਰਾਜ ਆਪੇ ਪਹਿਰਾ ਰੱਖ ਕੇ ਵੀ ਆਟੋਮੈਟਿਕ ਹੀ ਕੁਲਚਾ ਸਵਾਦ ਲੱਗਦਾ। ਮੈਂ ਆਉਂਦੇ ਜਾਂਦੇ ਡੇਲੀ ਵਾਂਗ ਮੇਰਾ ਕੁਲਚਾ ਹੈ ਹੀ ਹੈ ਆ। ਮੈਂ ਡਿਊਟੀ ਕਰਦਾ ਚਲਾ।
ਵਾਲੇ ਨੂੰ ਉਰੇ ਕੁਲਚੇ ਫ੍ਰੀ ਖਵਾਏ ਜਾਂਦੇ ਨੇ। ਤਾਂ ਬਾਈ ਜੀ ਹੁਣਾਂ ਦੀ ਤਸਵੀਰ ਤੁਸੀਂ ਦੇਖੋਗੇ, ਉਹਨਾਂ ਦੇ ਨਾਲ ਹੋਰ ਵੀ ਇੱਥੇ ਜਿਹੜੇ ਹੈਗੇ ਨੇ ਸਿੰਘ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਥਾਂ ਦੀ ਤਸਵੀਰ ਦੇਖੋ ਕਿ ਸਫਾਈ ਦਾ ਖਾਸ ਪ੍ਰਬੰਧ ਰੱਖਿਆ ਗਿਆ ਇਸ ਥਾਂ ਦੇ ਉੱਪਰ। ਤਾਂ ਦਿਨ ਦੀ ਸ਼ੁਰੂਆਤ ਬਈ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਦੀ ਹੁੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਉਰੇ ਅਸੀਂ, ਮੈਨੂੰ ਵੀ ਕਾਫੀ ਟਾਈਮ ਹੋ ਗਿਆ, ਮੈਨੂੰ ਉਹਨਾਂ ਨਾਲ 7-8 ਸਾਲ ਹੋ ਗਏ ਜੁੜੇ ਨੂੰ। ਆਪਾਂ ਦਿਨ 'ਚ ਇਹਨਾਂ ਕੋਲ ਆਉਣਾ ਹੀ ਆਉਣਾ ਜੀ ਇੱਕ ਵਾਰੀ, ਜਦ ਤੱਕ ਆਪਾਂ ਉਰੇ ਆਉਂਦਾ ਨਹੀਂ ਸਾਡਾ ਮਨ ਹੀ ਨਹੀਂ ਲੱਗਦਾ ਹੈਗਾ ਜੀ। ਸਾਡਾ ਮਨ ਹੀ ਆਪਣੇ ਸਿੰਘਾਂ ਨਾਲ ਲੱਗਿਆ ਹੋਇਆ, ਸਾਡੇ ਜਥੇਦਾਰ ਨੇ ਉਰੇ ਤੂਫਾਨ ਸਿੰਘ ਦਸ਼ਮੇਸ਼ ਤਰਨਾ ਦਲ ਪਟਿਆਲਾ ਦੇ। ਅਸੀਂ ਦਿਨ 'ਚ ਇਹਨਾਂ ਕੋਲ ਆਉਣਾ ਹੀ ਆਉਣਾ ਜੀ। ਨਾਲ ਇਹਨਾਂ ਦੀ ਹੈਲਪ ਕਰਾ ਦਈਦੀ ਹੈ, ਚਲੋ ਕਿਤੇ ਕੰਮ ਹੁੰਦਾ ਕੁਲਚੇ ਉਲਚੇ ਲਵਾ ਦਈਦੇ ਨੇ। ਉਰੇ ਬਾਣੀ ਦਾ ਪਹਿਰਾ ਚੱਲਦਾ ਰਹਿੰਦਾ ਜੀ, ਉਰੇ ਪੂਰਾ ਦਿਨ ਚੱਲਦਾ ਰਹਿੰਦਾ ਬਾਣੀ ਦਾ ਪਹਿਰਾ, ਨਾਲੇ ਦੇਗਾ ਸ਼ਹੀਦਾਂ ਦਾ ਪਹਿਰਾ ਹੁੰਦਾ ਜੀ ਉਰੇ, ਸ਼ਰਧਾਈ ਲੱਗਦੀ ਹੈ ਜੀ ਉਰੇ ਨਾਲ। ਵਧੀਆ ਮਤਲਬ ਮਾਹੌਲ ਵਧੀਆ ਉਰੇ ਪੂਰਾ
ਮਤਲਬ ਦਿਲ ਨੂੰ ਸਕੂਨ ਮਿਲਦਾ ਉਰੇ ਆ ਕੇ।
ਮਿਲਦਾ ਜੀ, ਪੂਰਾ ਸਕੂਨ ਹੀ ਸਕੂਨ ਹੈ ਜੀ। ਤੁਸੀਂ ਵੀ ਉਰੇ ਖੜੇ ਹੋ, ਤੁਸੀਂ ਆਪ ਦੱਸੋ, ਤੁਹਾਨੂੰ ਵੀ ਸਕੂਨ ਮਿਲਿਆ ਨਹੀਂ ਉਰੇ ਆ ਕੇ?
ਬਿਲਕੁਲ।
ਬਸ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਸਫਾਈ ਦਾ ਖਾਸ ਪ੍ਰਬੰਧ ਰੱਖਿਆ ਗਿਆ ਹੈ। ਨੌਜਵਾਨ ਬੱਚਿਆਂ ਨੂੰ ਜਿਹੜਾ ਹੈ ਸਿੱਖੀ ਧਰਮ ਦੇ ਨਾਲ ਜੋੜਨ ਦੇ ਲਈ ਇਹ ਖਾਸ ਉਪਰਾਲਾ ਜਿਹੜਾ ਉਰੇ ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਬਾਕੀ ਸਕੂਨ ਮਿਲ ਰਿਹਾ ਹੁਣ, ਜਿਸ ਤਰ੍ਹਾਂ ਲੋਕ ਕਾਫੀ ਤਾਰੀਫਾਂ ਕਰ ਰਹੇ, ਮੈਂ ਦੇਖਿਆ ਉਰੇ ਆ ਕੇ, ਹਨਾ।
ਬਹੁਤ ਚੰਗਾ ਲੱਗਦਾ ਮਹਾਰਾਜ। ਬਾਕੀ ਤਾਂ ਦੇਖੋ ਬਾਣੀ ਦਾ ਹੀ ਪ੍ਰਤਾਪ ਆ, ਸਾਡੇ ਤਾਂ ਅੱਲੇ ਪੱਲੇ ਕੁਛ ਨਹੀਂ ਹੈਗਾ। ਇਹ ਬਾਣੀ ਬਾਣਾ ਪਾਤਸ਼ਾਹ ਦਾ ਏ ਤੇ ਉਹਨਾਂ ਦੀਆਂ ਹੀ ਬਰਕਤਾਂ ਅਸੀਂ ਖਾ ਰਹੇ ਹਾਂ ਜੀ। ਹਾਂਜੀ,
ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ? ਪਰਿਵਾਰ ਵਾਲੇ ਕੀ ਕਹਿੰਦੇ ਨੇ ਜਦੋਂ ਇਹ ਦੇਖਦੇ ਨੇ ਸਾਰਾ ਕੁਝ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ ਜੀ, ਇੱਕ ਛੋਟੀ ਭੈਣ ਆ ਜੀ। ਤੇ ਅਸੀਂ ਜਦੋਂ ਕੰਮ ਕਰਦੇ ਹਾਂ ਸਾਨੂੰ ਤਾਂ ਜੀ ਬੜਾ ਨਾਲ ਸ਼ਲਾਘਾ ਕਰਦੇ ਨੇ, ਸਾਡੀ ਵੀ ਕਰਦੇ ਨੇ, ਨਾਲੇ ਸਾਨੂੰ ਐਂ ਕਹਿੰਦੇ ਨੇ ਵੀ ਤੁਸੀਂ ਜੁੜੇ ਰਹੋ, ਸਿੱਖੀ 'ਚ ਜੁੜੇ ਰਹੋ, ਹੋਰ ਜੋੜੋ ਵੱਧ ਤੋਂ ਵੱਧ। ਇਹੀ ਚੀਜ਼ਾਂ ਬਸ ਦੱਸਦੇ ਨੇ ਜੀ।
ਅੱਜ ਕੱਲ੍ਹ ਦੇਖਣ ਨੂੰ ਮਿਲਦਾ ਨਾ ਕਿ ਨੌਜਵਾਨ ਬੱਚੇ ਜ਼ਿਆਦਾਤਰ ਨਸ਼ਿਆਂ ਵੱਲ ਨੂੰ ਜਾਂ ਗਲਤ ਕੰਮੀ ਪੈ ਗਏ ਨੇ, ਹਨਾ? ਉਹਨਾਂ ਦੇ ਲਈ ਤੁਸੀਂ ਇੱਕ ਇੰਸਪੀਰੇਸ਼ਨ ਵੀ ਹੋ ਕਿ ਬਈ ਉਹਨਾਂ ਨੂੰ ਦੇਖਣਾ ਚਾਹੀਦਾ, ਇਹ ਚੀਜ਼ ਵੀ ਦੇਖਣੀ ਚਾਹੀਦੀ ਹੈ ਕਿ ਜਿੱਥੇ ਮਿਹਨਤ ਹੋ ਰਹੀ ਹੈ ਉੱਥੇ ਹੀ ਗੁਰੂ ਸਾਹਿਬ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਇਹ ਪ੍ਰੇਰਿਤ ਵੀ ਕੀਤਾ ਜਾ ਰਿਹਾ ਨਾ। ਉਹਨਾਂ ਬੱਚਿਆਂ ਨੂੰ ਕੀ ਕਹੋਗੇ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਤੁਸੀਂ ਅੱਜ?
ਇਹੀ ਕਹਾਂਗੇ ਵੀ ਨਸ਼ਿਆਂ ਤੋਂ ਪਰਹੇਜ਼ ਕਰੋ, ਇਹਨਾਂ ਤੋਂ ਦੂਰ ਰਹੋ। ਅੱਜ ਕੱਲ੍ਹ ਤਾਂ ਵੈਸੇ ਸੰਸਾਰ ਇਹ ਗੰਧਲਾ ਹੋ ਚੁੱਕਿਆ ਨਸ਼ਿਆਂ ਨਾਲ, ਅਤੇ ਜਿੰਨਾ ਇਹਨਾਂ ਤੋਂ ਬਚਿਆ ਜਾਂਦਾ ਬਚੋ। ਉਸ ਤੋਂ ਬਾਅਦ ਬਾਣੀ ਅਤੇ ਬਾਣੇ ਦੇ ਧਾਰਨੀ ਹੋਵੋ, ਆਪਣੇ ਧਰਮ 'ਚ ਪਰਪੱਕ ਰਹੋ।
ਤਾਂ ਬਿਲਕੁਲ ਤੁਸੀਂ ਇਹ ਤਸਵੀਰ ਦੇਖੀ ਹੈ, ਇਹ ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਵੱਡਾ ਕਦਮ ਜਿਹੜਾ ਇੱਥੇ ਚੁੱਕਿਆ ਜਿਨ੍ਹਾਂ ਨੇ। ਤਾਂ ਪੂਰੇ ਜਾਪ ਹੈ ਉਹ ਵੀ ਹੁੰਦਾ ਹੈ, ਤਾਂ ਕਹਿ ਸਕਦੇ ਹਾਂ ਕਿ ਉਰੇ ਗੁਰੂ ਮਹਾਰਾਜ ਦਾ ਪਹਿਰਾ ਵੀ ਹੈ। ਤੇ ਲਗਾਤਾਰ ਨੌਜਵਾਨ ਬੱਚਿਆਂ ਨੂੰ ਗੁਰਮੁਖੀ ਦੇ ਨਾਲ ਜੋੜਨ ਲਈ, ਸਿੱਖੀ ਧਰਮ ਦੇ ਨਾਲ ਜੋੜਨ ਦੇ ਲਈ ਇਹ ਵੱਡਾ ਉਪਰਾਲਾ ਜਿਹੜਾ ਇਸ ਜਗ੍ਹਾ ਦੇ ਉੱਪਰ ਕੀਤਾ ਜਾ ਰਿਹਾ। ਜਿਹੜਾ ਵੀ ਇਸ ਥਾਂ ਦੇ ਉੱਪਰ ਪਹੁੰਚ ਕੇ ਜਪਜੀ ਸਾਹਿਬ ਦਾ ਜਾਂ ਜਾਪੂ ਜੀ ਸਾਹਿਬ ਦਾ ਪਾਠ ਸੁਣਾਉਂਦਾ ਹੈ ਤਾਂ ਉਸ ਨੂੰ ਕੁਲਚੇ ਜਿਹੜੇ ਨੇ ਫ੍ਰੀ ਖਵਾਏ ਜਾਂਦੇ ਨੇ। ਤਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਤਸਵੀਰਾਂ ਬੜੀਆਂ ਘੱਟ ਦੇਖਣ ਨੂੰ ਮਿਲਦੀਆਂ ਨੇ। ਹੋਰ ਖਬਰਾਂ ਤਾਂ ਵਾਧੂ ਦਿਖਾਉਂਦੇ ਨੇ ਸਾਰੇ ਜਣੇ ਕਿ ਭਾਈ ਇਸ ਥਾਂ ਦੇ ਉੱਪਰ ਇਨਕਾਊਂਟਰ ਹੋ ਗਿਆ, ਇਹ ਹੋ ਗਿਆ, ਲੇਕਿਨ ਇਹ ਜਿਹੀਆਂ ਤਸਵੀਰਾਂ ਜਿਹੜੀਆਂ ਬੜੀਆਂ ਘੱਟ ਦੇਖਣ ਨੂੰ ਮਿਲਦੀਆਂ ਨੇ। ਤਾਂ ਅੱਜ ਸਾਡਾ ਮਕਸਦ ਇਹੀ ਸੀਗਾ ਕਿ ਇਸ ਥਾਂ ਦੇ ਉੱਪਰ ਪਹੁੰਚ ਕੇ ਅਸੀਂ ਲੋਕਾਂ ਨੂੰ ਇਹ ਤਸਵੀਰ ਦਿਖਾਈਏ ਅਤੇ ਲੋਕਾਂ ਨੂੰ ਇਹ ਅਪੀਲ ਕਰੀਏ ਕਿ ਭਾਈ ਇਸ ਥਾਂ ਦੇ ਉੱਪਰ ਜ਼ਰੂਰ ਆਓ, ਤੁਹਾਨੂੰ ਵੀ ਜਿਹੜਾ ਦਿਲ ਨੂੰ ਕਾਫੀ ਸਕੂਨ ਮਿਲੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, ਜਗਬਾਣੀ ਟੀਵੀ, ਪਟਿਆਲਾ।